A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਇੱਕ ਛੋਟੀ ਜਿਹੀ ਗੁੜੀਆ, ਜਿਸ ਨੇ ਬਹੁਤ ਨਾਮ ਰੌਸ਼ਨ ਕੀਤਾ ਹੈ ਆਪਣੇ ਮਾਤਾ ਪਿਤਾ ਦਾ ਅਤੇ ਕੁਰਾਲੀ ਸ਼ਹਿਰ ਦਾ।
इस कैटेगरी में जो आज के पहले विनर हैं, उनका नाम है
ਨਾਮਿਆ। ਨਾਮਿਆ, जोरदार तालियां। First of all, congratulation. छोटे पैकेट बड़े धमाके, डांस कैटेगरी विनर नाम्या। कैसा लग रहा है बेटा जीतने के बाद?
बहुत अच्छा लग रहा है।
क्या कहना चाहोगे जीतने के बाद?
मैं ये कहना चाहूँगी कि जो बच्चे, मतलब पार्टिसिपेंट्स जिनको ट्रॉफी मिलेगी, वो मायूस ना हो, वो प्रैक्टिस करते रहें और जीतें एक दिन।
क्या बात है जी, जोरदार तालियां नाम्या के लिए। छोटी सी प्यारी सी बच्ची, लेकिन बातें बहुत बड़ी बड़ी। Thank you so much बेटा जी।
ਗੁੜੀਆ ਦਾ ਨਾਮ ਹੈ ਨਾਮਿਆ ਭਸੀਨ। ਸਨੀ ਭਸੀਨ ਜੀ ਨੇ, ਜੋ ਸਨੀ ਗਾਰਮੈਂਟਸ ਵਾਲੇ, ਜਿਨ੍ਹਾਂ ਨੂੰ ਆਪਾਂ ਕੁਰਾਲੀ ਸ਼ਹਿਰ ਦੇ ਵਿੱਚ ਚੰਗੀ ਤਰ੍ਹਾਂ ਜਾਣਦੇ ਹਾਂ, ਸੋ ਉਹਨਾਂ ਦੀ ਬੇਟੀ ਹੈ, ਸਾਡੇ ਨਾਲ ਇਸ ਵੇਲੇ ਮੌਜੂਦ ਹੈ। ਅਸੀਂ ਇਹਨਾਂ ਨਾਲ ਗੱਲਬਾਤ ਕਰਨ ਲਈ ਆਏ ਹਾਂ ਕਿਉਂਕਿ ਨਾਮਿਆ ਨੇ ਇੱਕ ਜੋ ਕੰਪੀਟੀਸ਼ਨ ਜਿੱਤਿਆ ਹੈ, ਕਿਸਮੇਂ ਕਿਤਨਾ ਹੈ ਦਮ। ਸੋ ਇਸ ਕੰਪੀਟੀਸ਼ਨ ਦੇ ਵਿੱਚ ਨਾਮਿਆ ਨੇ ਫਸਟ ਪੋਜੀਸ਼ਨ ਲਈ ਹੈ। ਗੱਲਬਾਤ ਕਰਦੇ ਹਾਂ ਕਿਉਂਕਿ ਨਾਮਿਆ ਇੱਕ ਡਾਂਸ ਅਤੇ ਐਕਟਿੰਗ ਬਹੁਤ ਵਧੀਆ ਕਰਦੀ ਹੈ। ਤੇ ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ ਨਾਮਿਆ ਜੀ ਦੇ ਨਾਲ ਅਤੇ ਸਨੀ ਹੁਣਾਂ ਨਾਲ। ਨਾਮਿਆ ਜੀ, ਕਿਸਮੇਂ ਕਿਤਨਾ ਹੈ ਦਮ, ਇਹ ਕੰਪੀਟੀਸ਼ਨ ਤੁਸੀਂ ਲੜਿਆ ਤੇ ਸਨੀ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, ਹਾਂਜੀ।
ਸੋ ਤੁਹਾਡੀ ਬੇਟੀ ਨਾਮਿਆ ਨੇ ਬੜਾ ਨਾਮਣਾ ਖੱਟਿਆ।
ਹਾਂਜੀ।
ਠੀਕ ਹੈ ਜੀ।
ਬਿਲਕੁਲ।
ਇਹ ਜੋ ਰਾਊਂਡ ਸੀਗਾ, ਇਹ ਕਿੰਨਵਾਂ ਰਾਊਂਡ ਸੀਗਾ ਇਹ?
ਇਹ ਫਿਫਥ ਰਾਊਂਡ ਸੀਗਾ ਜੀ।
ਫਿਫਥ ਰਾਊਂਡ ਸੀਗਾ ਜੀ। ਸੋ ਪਹਿਲਾ ਰਾਊਂਡ ਬੇਟਾ ਜੀ ਤੁਸੀਂ ਮਤਲਬ ਕਿ ਕਿੱਥੋਂ ਕਰਿਆ ਸੀਗਾ?
ਸਕੂਲ।
ਚਾਰ ਰਾਊਂਡ ਪਹਿਲਾਂ ਹੋਏ ਆ?
हाँ जी, स्कूल में करा था मैं।
ਸਕੂਲ ਮੇਂ?
हाँ जी।
ਓਕੇ, ਤੇ ਉਸ ਤੋਂ ਬਾਅਦ ਵੀ ਹੋਏ ਆ?
हाँ जी, ਉਸ ਤੋਂ ਬਾਅਦ ਤਿੰਨ ਰਾਊਂਡ ਹੋਏ।
ਓਕੇ।
उसके बाद कुराली में श्री राम राय स्कूल में हुआ सेकंड राउंड।
ਜੀ।
जो थर्ड और फोर्थ राउंड थे, वो हमारे जीरकपुर में हुए।
ਜੀ।
हाँ जी। और जो फिफ्थ राउंड था, वो हमारा धूरी हुआ, जो कल था ग्रैंड फिनाले।
ਵਾਹ ਜੀ ਵਾਹ। ਸੋ ਕਿੰਨੀ ਖੁਸ਼ੀ ਹੋ ਰਹੀ ਹੈ ਤੁਹਾਨੂੰ?
ਸਾਨੂੰ ਬਹੁਤ ਖੁਸ਼ੀ ਹੈ ਜੀ।
बहुत खुशी है।
ਜੀ।
बहुत ज़्यादा खुशी है।
ਤੇ ਓਕੇ।
ਬਹੁਤ ਅੱਛਾ ਲੱਗ ਰਿਹਾ ਜੀ।
ਹਾਂਜੀ। ਨਾਮਿਆ ਜੀ, ਇਹ ਸ਼ੌਕ ਕਿਵੇਂ ਪਿਆ ਤੁਹਾਨੂੰ?
ਮੈਨੂੰ छोटे होते से बहुत शौक है।
ਅੱਛਾ, ਪਹਿਲਾਂ ਕੁਛ ਕੀਤਾ ਸੀ ਕਿਤੇ ਪਾਰਟੀਸਪੇਟ?
नहीं, पहले मैं YouTube से ही देख के करती रहती हूँ।
पार्टिसिपेट तो नहीं किया है, लेकिन जैसे किसी जागरण में या वैसे शौक था, तो इसने काली माता का भी किया।
ਜੀ। ਅੱਛਾ।
हाँ जी, दो तीन बार इसने किया है।
ਜੀ।
उसके बाद स्कूल में इसने एनुअल फंक्शन पे किया है।
ਜੀ।
तो बस अपने आप ही जैसे YouTube से देख के करती थी, तो हमें लगा कि चलो करवा देते हैं, बच्चे को शौक है, तो ऐसे ही इसका शौक बस अब बढ़ता गया।
ਬਟ ਤੁਹਾਨੂੰ ਇਹ ਟ੍ਰੇਨਿੰਗ ਵੀ ਕਿਸੇ ਨੇ ਦਿੱਤੀ ਹੈ?
हाँ जी, मेरा एक कोरियोग्राफर है।
ਅੱਛਾ।
उन्होंने दी है।
ਓਕੇ।
ਨ੍ਰਿੱਤਯ ਪਾਠਸ਼ਾਲਾ ਜੀ।
ਅੱਛਾ ਜੀ।
125 ਸੈਕਟਰ ਮੋਹਾਲੀ।
ਉੱਥੇ ਜਾਂਦੀ ਹੈ ਇਹ?
ਹਾਂ, ਉਸ ਤੋਂ ਬਾਅਦ ਇਹਨਾਂ ਨੇ ਉੱਥੇ 2-3 ਮਹੀਨੇ ਟ੍ਰੇਨਿੰਗ ਲਈ ਹੈ।
ਓਕੇ।
ਕਿਉਂਕਿ ਸੈਮੀ ਫਾਈਨਲ ਸੀਗਾ, ਉਸ ਤੋਂ ਬਾਅਦ ਗ੍ਰੈਂਡ ਫਾਈਨਲ, ਉਹ ਕਹਿੰਦੇ ਵੀ ਹੋਰ ਤਿਆਰੀ ਬੈਸਟ ਹੋਣਾ ਚਾਹੀਦਾ, ਕੰਪੀਟੀਸ਼ਨ ਟਫ ਬਹੁਤ ਹੈ। ਫਿਰ ਇਹਨਾਂ ਨੇ ਉਸੇ ਵਾਸਤੇ ਤੇ ਅਸੀਂ ਮੋਹਾਲੀ ਇਹਨਾਂ ਨੂੰ ਨ੍ਰਿੱਤਯ ਪਾਠਸ਼ਾਲਾ ਤੇ ਕਰਵਾਇਆ ਟ੍ਰੇਨਿੰਗ। ਉਹਨਾਂ ਨੇ ਬਹੁਤ ਅੱਛਾ ਇਹਨੂੰ ਗਾਈਡ ਕਰਿਆ।
ਹਾਂਜੀ।
ਜਿਹਦੇ ਬਦੌਲਤ ਅੱਗੇ ਪਹੁੰਚ ਸਕੀ ਹੈ, ਗ੍ਰੈਂਡ ਫਾਈਨਲ ਤੇ ਵਿਨਰ ਆਈ ਹੈ।
ਜੀ।
ਹਾਂਜੀ।
ਸੋ ਇਹਦੇ ਵਿੱਚ ਤੁਸੀਂ ਐਕਟਿੰਗ ਬਹੁਤ ਵਧੀਆ ਕੀਤੀ ਹੈ। ਇੱਕ ਬੱਚਾ ਰੋ ਰਿਹਾ, ਉਹਦੇ ਵੱਲ ਨੂੰ ਤੁਸੀਂ ਜਾਂਦੇ ਹੋ ਤੇ ਡਾਂਸ ਵੀ ਬਹੁਤ ਵਧੀਆ ਕੀਤਾ।
Thank you.
Emotional, ਮਤਲਬ ਕਿ ਤੁਹਾਡਾ ਜਿਹੜਾ ਫੇਸ ਇੰਪ੍ਰੈਸ਼ਨ ਸੀ, ਬਹੁਤ ਵਧੀਆ ਸੀ। ਮੈਂ ਪੂਰੀ ਵੀਡੀਓ ਉਹ ਦੇਖੀ ਹੈ ਤੇ ਬੜਾ ਵਧੀਆ ਸੀਗਾ ਉਹ। ਇਹਨੂੰ ਸਿਖਾਉਣ ਦੇ ਵਿੱਚ ਵੀ ਕਿਸੇ ਦਾ ਰੋਲ ਹੈਗਾ? ਕਿਸੇ ਨੇ ਸਿਖਾਇਆ ਤੁਹਾਨੂੰ?
हाँ जी, ऐसा है कि जो कोरियोग्राफर है, उनका भी रोल है काफ़ी, बहुत अच्छा। और इसके पर्सनली स्टेप भी है। मेन तो ये होता है कि जो टीचर होते हैं, उन्होंने आपको स्टोरी बता दी, उसके बाद आपने उसको फील करना। जो इमोशंस लेके आने हैं, वो बहुत मुश्किल होते हैं।
ਜੀ।
तो उसमें बहुत हमें खुशी है कि उस गाने को फील करके ये बच्चा जो है एक्ट कर गया, पार कर गया उस रोल को। बहुत खुशी है हमें।
ਬਾਕੀ ਸਕੂਲ ਦੀ ਵੀ ਬਹੁਤ ਸਪੋਰਟ ਸੀਗੀ ਸਕੂਲ ਦੀ ਇਹਨੂੰ।
ਜੀ।
टीचर्स की काफ़ी
ਹਾਂ, ਟੀਚਰ ਕੀ ਸਪੋਰਟ ਹੈ ਸਕੂਲ ਸੇ, ਕਿਉਂਕਿ ਸਕੂਲ 'ਚ ਪਹਿਲਾ ਆਡੀਸ਼ਨ ਸਕੂਲ ਹੋਇਆ ਸੀਗਾ ਇਹਦਾ, IPS school 'ਚ।
IPS school?
ਹਾਂਜੀ, IPS school.
Kurali.
ਹਾਂਜੀ, ਹਾਂਜੀ।
ਓਕੇ।
ਹਾਂ, IPS school ਤੇ ਫਿਰ ਫਸਟ ਆਡੀਸ਼ਨ ਹੋਇਆ, ਉਹਨਾਂ ਨੇ ਸਪੋਰਟ ਕਰੀ ਇਹਨੂੰ ਵੀ ਅੱਗੇ ਜਾ। ਹਾਂ, ਬਾਕੀ ਨਮਿਆ ਦੱਸਦੀ ਹੈ, ਨਮਿਆ ਨੂੰ ਜ਼ਿਆਦਾ ਪਤਾ ਹੈ।
ਹਾਂ, ਦੱਸੋ ਨਮਿਆ ਜੀ।
ਹਾਂਜੀ।
ਕਿਵੇਂ ਤੁਹਾਡੇ ਸਕੂਲ ਨੇ ਸਪੋਰਟ ਕੀਤੀ ਹੈ?
उन्होंने ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ है, मैं उनका thank you करना चाहूँगी।
ਓਕੇ, ਕੋਈ ਟੀਚਰ ਦਾ ਨਾਮ ਵੀ ਹੈ?
हाँ जी, ਕਮਲ ਮੈਮ।
ਅੱਛਾ ਜੀ।
ਖੰਨਾ ਮੈਮ।
सारे टीचर्स, मतलब आप लगाओ कि फोर्थ क्लास से लेके अभी फिफ्थ क्लास तक ये पहुंच गई है। और इसका जो KKSD का जो सफ़र है, वो फोर्थ क्लास में स्टार्ट हुआ था।
तो वहाँ से लेके आज फिफ्थ क्लास की जो टीचर है, सब ने मतलब A to Z support किया हमें। मुझे कभी इसकी स्कूल से एक हफ्ते की छुट्टी लेनी है कि डांस का शो आ गया है, मुझे प्रैक्टिस करानी है, उन्होंने बेझिझक मुझे छुट्टियाँ दी है। होमवर्क सेंड किया कि बच्चा पढ़ाई में भी पीछे ना हो जाए। मतलब इतनी सपोर्ट मुझे की है उन्होंने।
ਵਾਹ ਵਾਹ।
ਬਾਕੀ ਇਹਨੇ ਫੰਕਸ਼ਨ ਵਿੱਚ ਵੀ ਕਰਿਆ, ਫੰਕਸ਼ਨ ਵੀ ਇਹਨੇ ਸਕੂਲ ਸੀ, ਫੰਕਸ਼ਨ ਵੀ ਅੱਛਾ ਕਰਿਆ ਜੀ।
ਫੰਕਸ਼ਨ ਕਰਦੀ ਆ ਹਰ ਸਾਲ, ਜਿਹੜਾ ਐਨੂਅਲ ਫੰਕਸ਼ਨ ਹੁੰਦਾ?
ਹਾਂਜੀ, ਹਾਂਜੀ।
ਉਹਦੇ 'ਚ ਹਿੱਸਾ ਲੈਂਦੀ ਹੁੰਦੀ ਆ?
हाँ जी।
ਉਹਦੇ ਵਿੱਚ ਕੀ ਕੀਤਾ ਤੁਸੀਂ? ਕਦੇ ਐਕਟਿੰਗ ਵੀ ਕੀਤੀ ਹੈ?
नहीं, उसमें उसमें हरियाणवी फॉर्म किया इसने।
नहीं, एक्टिंग नहीं।
ਅੱਛਾ ਜੀ, ਡਾਂਸ ਕੀਤਾ।
हाँ जी।
ਠੀਕ ਹੈ। ਡਾਂਸ ਕਿਹੜੇ ਕਿਹੜੇ ਕਰ ਲੈਂਦੇ ਹੋ?
मैं बॉलीवुड कर लेती हूँ, वेस्टर्न कर लेती हूँ, हिप हॉप कर लेती हूँ, पॉपिंग कर लेती हूँ और एक्टिंग कर लेती हूँ।
ਤੇ ਐਕਟਿੰਗ ਤੁਸੀਂ ਫਿਲਮਾਂ ਦੇਖਦੇ ਹੁੰਦੇ ਆ ਜਾਂ ਕਿਵੇਂ?
हाँ जी, फिल्म्स मैं देखती हूँ काफ़ी सारी।
ਹਾਂ।
उसमें मुझे मतलब होता है, मैं कोई भी डॉल वगैरह लेके उसके साथ मतलब करती रहती हूँ।
ਓਕੇ, ਜਾਣੀ ਜੋ ਫਿਲਮ ਦੇ ਵਿੱਚ ਦੇਖਦੇ ਆ ਉਹਨੂੰ ਤੁਸੀਂ ਪਿਕ ਕਰਦੇ ਹੋ ਵੀ ਹਾਂ, ਮੈਂ ਵੀ ਇਸ ਤਰ੍ਹਾਂ ਕਰਾਂ।
हाँ जी।
ਹਨਾ? ਤੇ ਸ਼ੀਸ਼ੇ ਮੂਹਰੇ ਖੜ ਕੇ ਕਰਦੇ ਆ ਜਾਂ ਕਿਵੇਂ?
नहीं।
नहीं।
<laughs> ये सिर्फ एक डॉल लेती है या कुछ भी लेती है, टेडी बियर वगैरह।
ਜੀ।
मतलब उसके साथ ही खेलती रहती है।
ਓਕੇ, ਸੋ ਬੜੀ ਵਧੀਆ ਗੱਲ ਹੈ। ਠੀਕ ਹੈ, ਤੇ ਕਲਾਸ ਕਿਹੜੀ ਹੈ ਤੁਹਾਡੀ?
मेरी क्लास फिफ्थ B है।
ਫਿਫਥ, ਓਕੇ। ਤੇ ਇਸ ਤੋਂ ਇਲਾਵਾ ਵੀ ਤੁਹਾਨੂੰ ਕੋਈ ਹੋਰ ਸ਼ੌਕ ਹੈ?
नहीं, मुझे डांस का ही शौक है।
ਡਾਂਸ ਦਾ ਹੀ ਸ਼ੌਕ ਹੈ। ਸੋ ਮੰਮੀ ਪਾਪਾ ਦਾ ਸਹਿਯੋਗ ਕਿਵੇਂ ਹੈ?
वो मतलब मुझे काफ़ी सारा सपोर्ट करते हैं, मैं उनका thank you करना चाहूँगी। वो बहुत अच्छे हैं, बस वो मुझे इसी तरह सपोर्ट करते रहें।
ਤੇ ਕੋਈ ਡਾਇਲੌਗ ਕੋਈ ਸੁਣਾਓਗੇ, ਕੋਈ ਛੋਟਾ ਜਿਹਾ ਕੋਈ?
ठीक है, सुना दूंगी।
ਹਾਂ, ਹਾਂ।
स्टार्ट करती हूँ। प्रभु, आप मेरी माँ को ठीक कर दो ना। मैं आपको अपनी चॉकलेट खाने को दूंगा। आप तो जानते ही हैं कि मैं अपनी कोई भी चीज़ अपनी माँ के अलावा और किसी को भी नहीं देता। आप तो जानते ही हैं, जब मैं नाराज़ होती हूँ तब वो मुझे एक चॉकलेट देती हैं और मैं मान भी जाता हूँ। आप भी मान जाओ ना और इस चॉकलेट को खा लो ना, तब मेरी माँ ठीक हो जाएगी। खा लो ना, आप क्यों नहीं खा रहे हो?
ਵਾਹ ਜੀ ਵਾਹ, ਵਾਹ ਜੀ। ਸੋ ਬਹੁਤ ਵਧੀਆ। ਜੇ ਤੁਹਾਨੂੰ ਕੋਈ ਵੀ ਡਾਇਲੌਗ ਦਿੱਤਾ ਜਾਵੇ, ਕਿਸੇ ਫਿਲਮ ਦੇ ਵਿੱਚ ਰੋਲ ਲਾ ਲਓ, ਨਾਟਕ ਦੇ ਵਿੱਚ ਰੋਲ ਲਾ ਲਓ, ਤਾਂ ਤੁਸੀਂ ਉਸ ਤਰ੍ਹਾਂ ਦਾ ਰੋਲ ਕਰ ਲਓਗੇ?
हाँ जी, मैं कर लूँगी।
ਕੌਨਫੀਡੈਂਸ ਹੈ ਪੂਰਾ?
हाँ जी।
ਵਾਹ, ਵੈਰੀ ਗੁੱਡ। ਸੋ ਬਹੁਤ ਵਧੀਆ। ਸਨੀ ਜੀ, ਦੇਖੋ ਇਹ ਕਿੰਨਾ ਟੈਲੈਂਟ ਹੈ।
ਹਾਂਜੀ, ਹਾਂਜੀ, ਹਾਂਜੀ।
ਕਿ ਇਹਨੂੰ ਭਰੋਸਾ ਵੀ ਆ ਆਪਣੇ ਤੇ, ਇੱਕ ਫਖਰ ਹੈ, ਮਾਣ ਹੈ ਬਈ ਮੈਂ ਕਰ ਸਕਦੀ ਹਾਂ।
ਇਹ ਜੀ ਗੋਡ ਗਿਫਟ ਹੈ, ਸਮਝ ਲਓ ਪਰਮਾਤਮਾ ਦੀ ਕਿਰਪਾ ਹੈ। ਹਾਂ। ਵੀ ਤਾਂ ਹੀ ਹਰ ਇੱਕ ਹੁਨਰ ਹੈ ਆਪਣਾ ਆਪਣਾ, ਹਰ ਚੀਜ਼ ਦਾ ਹੁਨਰ ਹੈ। ਇਹਦੇ ਵਿੱਚ ਡਾਂਸ ਦਾ ਹੁਨਰ ਹੈ ਜੀ।
ਬਿਲਕੁਲ, ਬਿਲਕੁਲ।
ਹਾਂ। ਬਾਕੀ ਇਹਨੇ ਕਈ ਸ਼ੋਅ ਵੀ ਕਰੇ ਹੈ ਜੀ। ਹਾਂ, ਇਸ ਤੋਂ ਪਹਿਲੇ ਵੀ, ਹਾਂਜੀ, ਇਸ ਤੋਂ ਜ਼ਿਆਦਾ ਆਡੀਸ਼ਨਸ ਦੇ ਬਾਅਦ ਕਈ ਜਗ੍ਹਾ ਇਹਨੇ ਕਰਿਆ ਸ਼ੋਅ। ਬਾਕੀ ਨਾਮਿਆ ਬਤਾਏਗੀ ਕਿਹੜੇ ਕਿਹੜੇ ਸ਼ੋਅ ਕਰੇ ਹੈ ਨਾਮਿਆ।
ਕਿਹੜੇ ਕੀਤੇ?
मैं डांस मीनिया करा है, डांस पजल करा है, डांस का महायुद्ध करा है और भी काफ़ी सारे शोज करे हैं मैंने।
ਅੱਛਾ, ਤੇ ਇਹ ਤੁਸੀਂ ਸਰਟੀਫਿਕੇਟ ਫੜੇ ਹੋਏ ਆ, ਇਹ ਮਿਲੇ ਹੋਏ ਆ ਸਨੀ ਜੀ?
ਹਾਂਜੀ, ਹਾਂਜੀ।
हाँ जी।
ਅੱਛਾ ਜੀ।
ਇਹ ਸਰਟੀਫਿਕੇਟ।
ਇਹ ਸਾਰੇ ਡਾਂਸ ਦੇ ਹੀ ਹਨ?
ਹਾਂਜੀ, ਹਾਂਜੀ। ਇਹ ਡਾਂਸ ਮਾਨਿਆ ਹੈ ਜੀ।
ਹਾਂਜੀ।
ਡਾਂਸ ਮਾਨਿਆ ਹੈ।
ਡਾਂਸ ਮਾਨਿਆ ਹੈ।
ਡਾਂਸ ਮਾਨਿਆ ਇਹਦਾ। ਤੇ
ਇਹ KKHD।
ਇਹ KKHD ਦਾ ਜੀ, ਸੈਮੀਫਾਈਨਲ ਦਾ ਜੀ, KKHD ਦਾ।
ਜੀ।
ਤੇ ਇਹ KDC 2 ਹੋਇਆ ਸੀਗਾ, ਲੁਧਿਆਣੇ ਹੋਇਆ ਸੀਗਾ। ਇੱਥੇ ਵੀ ਇਹਨੇ ਟੌਪ ਕਰਿਆ ਜੀ ਸਾਰੀ ਜਗ੍ਹਾ।
First time.
ਹਾਂ, ਇਹ ਵੀ ਇਹ ਦੂਜਾ ਜੀ ਆਪਣਾ।
किसमें कितना है दम।
ਅੱਛਾ ਜੀ।
ਸੈਕਿੰਡ ਰਾਊਂਡ ਦਾ ਜੀ। ਇਹ ਡਾਂਸ ਦਾ ਮਹਾਯੁੱਧ ਆਇਆ ਸੀਗਾ ਧਰਮੇਸ਼ ਜੀ ਦਾ, ਉਸ 'ਚ ਕਰਿਆ ਜੀ ਇਹਨੇ ਰੋਲ ਕਰਿਆ, ਅੱਛਾ ਜੀ। ਤੇ ਇੱਕ ਆ ਜੀ ਟੀਟਾ ਸਪੋਰਟਸ ਦਾ ਆਇਆ ਸੀਗਾ ਜੀ, ਡਾਂਸ ਹਾਂਜੀ, ਹਾਂਜੀ।
ਡਾਂਸ ਪਜ਼ਲ।
ਹੋਰ ਵੀ ਕਾਫੀ ਇਹਨੇ ਕਰੇ ਹੈ ਇਸ ਵਿੱਚ, ਹਾਂਜੀ, ਸਕੂਲ ਤੋਂ ਮਤਲਬ ਮਿਲੇ ਹੈ ਸਾਰੇ। ਇਹਨੇ ਡਾਂਸ ਵਿੱਚ ਹਰਿਆਣਵੀ ਡਾਂਸ ਕਰਿਆ ਜੀ।
ਓਕੇ।
ਸਕੂਲ ਦਾ ਜੀ। ਇਹ ਵੀ ਡਾਂਸ ਦਾ ਜੀ ਸਾਰਾ। ਤੇ ਇਹ ਮਤਲਬ ਮੇਨ ਵਿਨਰ ਹੁਣ ਜਿਹੜੀ ਆਈ ਹੈ, ਉਹ ਵਾਲਾ।
ਇਹ ਉਹ ਹੈ।
ਹਾਂਜੀ, ਹਾਂਜੀ, ਡਾਂਸ ਦਾ ਜਿਹੜਾ।
ਬਿਲਕੁਲ।
ਸਾਰੇ ਨੇ ਕੀਤੇ ਹੈ ਜੀ।
ਵਾਹ ਜੀ ਵਾਹ। ਸੋ ਤੁਸੀਂ ਡਾਂਸ ਦੇ ਵਿੱਚ, ਐਕਟਿੰਗ ਦੇ ਵਿੱਚ ਕਿਹਨੂੰ ਫੋਲੋ ਕਰਦੇ ਹੋ?
मैं ज़्यादातर डांस को फॉलो करती हूँ।
ਡਾਂਸ को।
ਡਾਂਸ ਕੋ ਫੋਲੋ।
ਡਾਂਸ ਦੇ ਵਿੱਚ
ऐसा होता है जी कि जैसे डांस में ना एक स्टोरी प्ले करनी है।
ਜੀ।
तो उसमें आप एज अ एक्टर, आप जैसे 3 घंटे की एक मूवी देखते हो, आपको 3 घंटे की मूवी को 3 मिनट के गाने में ही शो करना है।
ਜੀ।
कि मूवी का मेन मकसद क्या था, टाइटल क्या था, वो चीज़ ये प्ले करती है। मतलब अकेली एक्टिंग नहीं करती है, डांस के साथ एक्टिंग करती है।
डांस के साथ एक्टिंग।
हाँ जी।
ਓਕੇ। ਕਿਸੇ ਐਕਟਰ ਨੂੰ ਫੋਲੋ ਕਰਦੀ ਹੈ, ਕਿਸੇ ਐਕਟਿੰਗ ਵਾਲੇ ਨੂੰ?
ऐसा कुछ नहीं है, ऐसे कोई स्पेशल एक्टर नहीं है।
ਓਕੇ।
हाँ जी, मतलब ये गाने ज़्यादा सुनती है।
ਗਾਣੇ ਜ਼ਿਆਦਾ।
गाने ज़्यादा सुनती है, मूवीज इतना नहीं देखती, गाने सुनती है, उसको फील करती है। मतलब उसमें आप स्टोरी बना लो या आप कोई भी स्टेप डाल सकते हो उसमें, हिप हॉप डाल दो, आप उसमें क्लासिकल डाल दो, आप पॉपिंग डाल दो, वो अपने पे।
पॉपिंग डाल दो, बॉलीवुड।
ਜੀ।
हाँ जी।
ਓਕੇ। ਸੋ ਫਿਰ ਖੁਸ਼ੀ ਕਿੰਨੀ ਕੁ ਹੁੰਦੀ ਆ?
बहुत खुशी है, मेरे मम्मी पापा को बहुत खुशी है।
ये बैठती नहीं है।
ਅੱਛਾ ਜੀ।
हाँ, आप इसको कहीं कहीं भी खड़ा कर दो, ये हमारे साथ खड़ी है, मार्केट में खड़ी है, ये बस डांस।
शौक है ना।
इसको पता ही नहीं है कि खड़ी कहाँ है।
ਜੀ।
डांस का।
हाँ जी। मतलब इतना शौक है, भूल जाती है। ये अपने आप ही गाने गाती है और करती रहती है। कहीं से गाने की आवाज आ गई तो हिलती रहती है। और हम इसको बोलते हैं, "नम्या, रुक जा, मार्केट में खड़े हैं।" मतलब इतना शौक है इसको।
ਕਦੇ ਤੰਗ ਵੀ ਕਰਦੀ ਹੈ?
ਤੰਗ ਤਾਂ ਬੱਚੇ ਦੇਖੋ ਇਹਨਾਂ ਦਾ, ਤੰਗ ਕਰਦੇ हैं।
बच्चे तो तंग करेंगे। बच्चे तो करेंगे।
ਬਿਲਕੁਲ, ਬਿਲਕੁਲ।
बच्चे को बचपन तो जीना चाहिए।
हाँ।
बिल्कुल। ऐसा नहीं कि उसमें टैलेंट आ गया है तो वो उसी तरफ चला जाए।
ਹਾਂ, ਬਿਲਕੁਲ।
बचपन पूरा जियो, टैलेंट अपनी जगह है, बचपन अपनी।
ਅੱਗੇ ਦਾ ਕੀ ਵਿਚਾਰ ਹੈ ਤੁਹਾਡਾ ਹੁਣ?
आगे का ये है कि मतलब मैं शोज़ करती रहूं और एक दिन बड़े इंसान बनूं।
ਹਾਂ, ਵੀ ਇੱਕ ਦਿਨ ਬੜੇ ਮੁਕਾਮ ਤੇ ਪਹੁੰਚਣਾ।
हाँ जी, अपने मम्मी पापा का नाम रोशन करूं।
ਆਹਾ, ਵਾਹ ਜੀ ਵਾਹ, ਵਾਹ ਜੀ। ਸੋ ਬੜੀ ਵਧੀਆ ਸੋਚ ਹੈ ਤੁਹਾਡੀ। ਤੇ ਪੜ੍ਹਾਈ ਦੇ ਵਿੱਚ ਕਿਸ ਤਰ੍ਹਾਂ ਜੀ?
बहुत अच्छी है।
ਅੱਛਾ ਜੀ।
हाँ जी, पढ़ाई में भी बहुत अच्छी है, 80s 90s की लाइन में नंबर लाती है।
ਜੀ।
हाँ, मतलब मुझे कभी शिकायत नहीं आई स्कूल से।
ਅੱਛਾ ਜੀ।
शिकायत मैं करती हूँ जाके।
ਅੱਛਾ।
हाँ जी।
हाँ जी।
बस ये इसकी मतलब टीचर्स ने मुझे आज तक शिकायत नहीं की, जब से मैंने स्कूल में डाला।
हाँ जी, हाँ। ਜੀ।
हाँ जी।
ਓਕੇ।
बल्कि सभी बच्चों ने जैसे प्ले वे किया, इसने डायरेक्ट, यूं लगा लो आप कि 3 साल की एज में ये नर्सरी में थी।
ਅੱਛਾ ਜੀ।
हाँ जी, हमने इसको प्ले वे भी नहीं करवाया।
ਹੋਰ ਤੁਹਾਨੂੰ ਸ਼ੌਕ ਕੋਈ ਕੱਪੜਿਆਂ ਦਾ, ਪਹਿਨਣ ਦਾ, ਕਿਸ ਤਰ੍ਹਾਂ ਦੇ ਮਤਲਬ ਕਿ ਤੁਸੀਂ ਚੂਜ਼ ਕਰਦੇ ਹੋ ਰੰਗ ਵਗੈਰਾ, ਕਲਰ ਵਗੈਰਾ?
कलरिंग का बहुत शौक है, ड्राइंग बनाती है काफी अच्छी।
ਅੱਛਾ ਜੀ।
हाँ जी, बहुत अच्छी अच्छी ड्राइंग बनाती है।
ਜੀ।
कटिंग करती रहती है कागजों की।
हाँ।
कुछ कुछ, मतलब ये लगी रहती है।
ਡਰਾਇੰਗ ਦਾ ਸ਼ੌਕ ਹੈ ਜੀ।
बहुत ज्यादा।
ਡਰਾਇੰਗ ਦਾ ਬਹੁਤ ਜ਼ਿਆਦਾ ਸ਼ੌਕ ਹੈ, ਡਰਾਇੰਗ ਬਣਾਉਂਦੀ ਰਹਿੰਦੀ ਹੈ। ਇੱਕ ਡਾਂਸ, ਇੱਕ ਡਰਾਇੰਗ। ਬਸ ਕਲਰਸ ਲੈ ਲਓ,
कहीं भी जाओ, कलर्स लेने हैं, अच्छे वाले लेने हैं, ड्राइंग फाइल चाहिए, बड़ी बड़ी चाहिए, मतलब लगी रहेगी।
ਤੁਹਾਨੂੰ ਰੰਗ ਕਿਹੜੇ ਕਿਹੜੇ ਪਸੰਦ ਹੈ?
मेरे को रेड कलर अच्छा लगता है काफी।
ਰੈੱਡ ਕਲਰ ਅੱਛਾ ਲੱਗਦਾ ਹੈ। ਓਕੇ। ਤੇ ਹੋਰ ਕੀ ਕਹੋਗੇ ਆਪਣੇ ਦਾਦੀ ਜੀ ਬਾਰੇ? ਦਾਦੀ ਜੀ ਵੀ ਹੈਗੇ ਆ ਨਾ?
हाँ जी।
ਹਾਂ, ਦਾਦੀ ਜੀ ਕਿੰਨਾ ਕੁ ਪਿਆਰ ਕਰਦੇ ਨੇ ਤੁਹਾਨੂੰ?
मुझे बहुत प्यार करते हैं वो।
ਬਹੁਤ ਜ਼ਿਆਦਾ, ਕਿਉਂਕਿ ਦਾਦੀਆਂ ਨੂੰ ਪੋਤੇ ਪੋਤੀਆਂ ਬਹੁਤ ਪਿਆਰੇ ਹੁੰਦੇ ਨੇ।
हाँ जी।
ਹੈ ਨਾ? ਤੇ ਦਾਦੀ ਕਿਸੇ ਚੀਜ਼ ਤੋਂ ਮਨਾ ਵੀ ਨਹੀਂ ਕਰਦੇ।
ਨਾ, ਕਿਸੇ ਵੀ ਚੀਜ਼ ਤੋਂ ਮਨਾ ਨਹੀਂ ਕਰਦੇ।
ਦਾਦੀ ਜੀ ਨੂੰ ਖੁਸ਼ੀ ਬਹੁਤ ਹੋਈ ਹੋਣੀ ਹੈ ਜਦੋਂ ਤੁਸੀਂ ਦੱਸਿਆ।
ਪਹਿਲੇ ਆਸ਼ੀਰਵਾਦ ਦਿੱਤਾ ਸੀਗਾ।
ਅੱਛਾ ਜੀ।
ਵਿਨਰ ਆਏਗੀ ਜੀ, ਹਾਂ, ਵਿਨਰ ਆਏਗੀ।
ਹਾਂ।
ਲੇਕਿਨ ਪਰਮਾਤਮਾ ਦੀ ਕਿਰਪਾ, ਦਾਦੀ ਦਾ ਆਸ਼ੀਰਵਾਦ, ਬੜਿਆਂ ਦਾ ਆਸ਼ੀਰਵਾਦ ਨਾਲ ਇਹ ਵੀ ਟੌਪ ਕਰਿਆ ਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਅੱਛਾ, ਛੋਟਾ ਭਰਾ ਵੀ ਹੈ ਤੁਹਾਡਾ?
हाँ जी।
ਤੁਸੀਂ ਉਹਦੇ ਨਾਲ ਕਿੰਨਾ ਕੁ ਲੜਦੇ ਹੋ?
वो लड़ता रहता है।
ਉਹ ਲੜਦਾ। ਅੱਛਾ, ਪਰ ਭਰਾ ਤਾਂ ਭਰਾ ਹੀ ਹੈ।
रहते नहीं जी एक दूसरे के बिना।
ਇੱਕ ਦੂਜੇ ਬਿਨਾਂ ਰਹਿੰਦੇ ਨਹੀਂ ਹੈਗੇ। ਬਿਲਕੁਲ। ਤੇ ਹੁਣ ਰੱਖੜੀ ਵੀ ਆਉਣ ਵਾਲੀ ਆ।
हाँ जी।
ਫਿਰ ਭਰਾ ਦੇ ਰੱਖੜੀ ਬੰਨ੍ਹੋਗੇ, ਫਿਰ ਕੀ ਲਓਗੇ?
उसका प्यार।
ਪਿਆਰ, ਬਿਲਕੁਲ ਸਹੀ ਬਾਤ ਹੈ। ਹਾਂ, ਭਰਾ ਦਾ ਪਿਆਰ, ਭੈਣ ਭਰਾ ਦਾ ਜਿਹੜਾ ਪਿਆਰ ਹੈ, ਰੱਖੜੀ ਦੇ ਵਿੱਚ ਵੀ ਬੰਨ੍ਹਿਆ ਹੋਇਆ ਹੈ ਨਾ। ਤੁਸੀਂ ਗੱਲਾਂ ਸੁਣੀਆਂ ਵੀ ਹੋਣੀਆਂ ਨਾਮਿਆ ਜੀ, ਸਨੀ ਜੀ, ਵੀ ਜਿਵੇਂ ਆਪਾਂ ਅੱਜ ਕੱਲ੍ਹ ਦੇ ਬੱਚਿਆਂ ਬਾਰੇ ਸੁਣਦੇ ਹਾਂ, ਨਸ਼ਿਆਂ ਵੱਲ ਨੂੰ ਹੋ ਗਏ, ਗਲਤ ਰਾਹਾਂ ਵੱਲ ਹੋ ਗਏ, ਤੇ ਇਹ ਗੁੜੀਆ ਇੱਕ ਚੰਗੇ ਪਾਸੇ ਜਾ ਰਹੀ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਤੁਹਾਨੂੰ ਕਿਵੇਂ ਲੱਗਦਾ, ਕੀ ਕਹੋਗੇ ਇਹਦੇ ਬਾਰੇ?
गलत दिशा में मत जाएं। हमेशा बड़े इंसान बने और अपने मम्मी पापा का नाम रोशन करें।
हाँ।
यही लाइफ है बस।
ਬਿਲਕੁਲ, ਬਿਲਕੁਲ। ਸੋ ਬੜੇ ਅੱਛੇ ਤੁਹਾਡੇ ਵਿਚਾਰ ਹੈ। ਇੱਕ ਨੰਨ੍ਹੀ ਜਿਹੀ ਜਾਨ ਹੈ, ਛੋਟੇ ਜਿਹੇ ਤੁਸੀਂ ਹੈਗੇ ਆ, ਪਰ ਜਿਹੜੇ ਵਿਚਾਰ ਹੈ ਤੁਹਾਡੇ ਬਹੁਤ ਵੱਡੇ ਨੇ। ਸੋ ਇਸੇ ਤਰ੍ਹਾਂ ਤੁਸੀਂ ਵਧੋ ਫੁੱਲੋ, ਅੱਗੇ ਤਰੱਕੀਆਂ ਕਰੋ ਸਨੀ ਜੀ। ਤੇ ਭੈਣ ਜੀ, ਤੁਹਾਨੂੰ ਵੀ ਬਹੁਤ ਬਹੁਤ ਇਹ ਮੁਬਾਰਕਾਂ ਨੇ ਤੇ ਇਸ ਬੇਟੀ ਨੂੰ ਵੀ ਅਸ਼ੀਰਵਾਦ ਹੈ ਕਿ ਇਹ ਆਪਣੇ ਮੁਕਾਮ ਤੇ ਪਹੁੰਚੇ। ਸੋ ਸ਼ੁਕਰੀਆ। ਤੇ ਹੋਰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ, ਦਰਸ਼ਕਾਂ ਨੂੰ ਦੇ ਸਕਦੇ ਹੋ।
ਮੈਸੇਜ ਇਹੀ ਹੈ ਕਿ ਬੱਚੇ ਦਾ ਦਿਲ ਹੁੰਦਾ, ਅਲੱਗ-ਅਲੱਗ ਸਭ ਬੱਚਿਆਂ ਦੇ ਸ਼ੌਕ ਹੁੰਦੇ ਆ ਜੀ।
ਜੀ।
ਹਾਂ, ਕੋਈ ਬੱਚਾ ਕ੍ਰਿਕਟ ਵਿੱਚ ਜਾਂਦਾ ਹੈ, ਕੋਈ ਡਾਂਸ ਵਿੱਚ ਜਾਂਦਾ ਹੈ, ਬੱਚਿਆਂ ਨੂੰ ਰੋਕੋ ਨਾ। ਬੱਚੇ ਜਿੱਥੇ ਜਾਣਾ ਚਾਹੁੰਦੇ ਆ ਤੇ ਅਸੀਂ ਸਪੋਰਟ ਕਰੀਏ ਉਹਨਾਂ ਨੂੰ, ਤੇ ਤਾਂ ਹੀ ਬੱਚੇ ਅੱਗੇ ਵਧ ਸਕਦੇ ਆ।
ਬਿਲਕੁਲ।
ਹਾਂ, ਮੇਰਾ ਇਹੀ ਸੰਦੇਸ਼ ਹੈ ਕਿ ਹਰ ਮਾਂ-ਬਾਪ, ਕੋਈ ਵੀ ਮਾਂ-ਬਾਪ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਜਾਏ।
ਜੀ।
ਬਾਕੀ ਅਸੀਂ DHIMAN CHANNEL ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਸ਼ੁਕਰੀਆ ਜੀ, ਸ਼ੁਕਰੀਆ।